ਦੀਆਂ ਹੁੰਦੀਆਂ ਤੇ ਮਨੁੱਖਤਾ ਦੀ ਤਬਾਹੀ ਹੁੰਦੀ। ਕਦੀ ਵੀ ਜੰਗਾਂ ਤੋਂ ਬਾਅਦ ਮਨੁੱਖਤਾ ਜਿਹੜੀ ਉਹ ਸੁਖੀ ਨਹੀਂ ਵੱਸ ਸਕਦੀ। ਹੁਣ ਜਿਵੇਂ ਵੈਨੇਜ਼ੁਏਲਾ ਦਾ ਰਾਸ਼ਟਰਪਤੀ ਮਦੁਰੋ, ਜਿਹਨੂੰ ਅਮਰੀਕਾ ਨੇ ਗ੍ਰਿਫਤਾਰ ਕੀਤਾ ਏਅਰ ਸਟ੍ਰਾਈਕ ਕਰਕੇ, ਅਮਰੀਕਾ ਦਾ ਕਹਿਣਾ ਵਾ ਕਿ ਇਹ ਜਿਹੜਾ ਰਾਸ਼ਟਰਪਤੀ ਆ, ਇਹ ਡਰੱਗ ਕਾਕਟੇਲ ਨਾਲ ਜੁੜਿਆ ਤੇ ਸਾਡੇ ਅਮਰੀਕਾ 'ਚ ਕੋਕੀਨ ਤੇ ਜਿਹੜੇ ਪਰੇਸ਼ਾਨ ਦਿਮਾਗ ਵਾਲੇ ਵਿਅਕਤੀ ਹੁੰਦੇ, ਉਹਨਾਂ ਨੂੰ ਭੇਜਦਾ, ਜਿਹੜੇ ਆਣ ਕੇ ਅਮਰੀਕਾ ਦੀ ਕਾਨੂੰਨ ਵਿਵਸਥਾ ਨੂੰ ਭੰਗ ਕਰਦੇ ਆ। ਤੇ ਇਸ ਕਰਕੇ ਅਸੀਂ ਉਹਨੂੰ ਗ੍ਰਿਫਤਾਰ ਕੀਤਾ ਤੇ ਅਸੀਂ ਅਦਾਲਤ 'ਚ ਉਹਦੇ ਉੱਤੇ ਕੇਸ ਚਲਾਉਣਾ। ਜਿਹੜਾ ਵੈਨੇਜ਼ੁਏਲਾ ਦਾ ਵਿਦੇਸ਼ ਮੰਤਰੀ ਆ, ਉਹ ਆਂਹਦਾ ਵੀ ਅਸੀਂ ਜੰਗ ਲਈ ਤਿਆਰ ਹਾਂ। ਹੁਣ ਇਹ ਗੱਲ ਵਿਗੜੀ ਕਿੱਥੋਂ ਆ? ਦੋਸਤੋ, ਇੱਕੇ ਦਿਨ ਤੇ ਕੁਝ ਹੁੰਦਾ ਨਹੀਂ। ਕੋਈ ਵੇਲਾ ਸੀ ਕਿ ਅਮਰੀਕਾ ਦੇ ਨਾਲ ਵੈਨੇਜ਼ੁਏਲਾ ਦੀ ਪੂਰੀ ਯਾਰੀ ਸੀ। ਅਮਰੀਕਾ ਨੇ ਉਹਨੂੰ ਫਾਈਟਰ ਜਹਾਜ਼ ਵੀ 1980ਆਂ ਦੇ ਦੌਰ 'ਚ ਦਿੱਤੇ ਸੀ ਤੇ ਅਮਰੀਕਾ ਦਾ ਕਹਿਣਾ ਸੀ ਕਿ ਇਹੋ ਜਿਹਾ ਲੋਕਤੰਤਰ ਦੁਨੀਆ 'ਤੇ ਹੋਰ ਕਿਤੇ ਨਹੀਂ। ਫਿਰ ਕੀ ਹੋ ਗਿਆ ਐਡੀ ਛੇਤੀ ਕਿ ਇਹਨਾਂ ਦੋਵਾਂ ਦੇਸ਼ਾਂ ਦੀ ਯਾਰੀ ਟੁੱਟ ਗਈ ਤੇ ਇੱਕ ਦੂਜੇ ਦੇ ਵਿਰੋਧੀ ਬਣ ਗਏ? ਦੋਸਤੋ, ਇੱਥੇ ਕਸੂਰ ਜਿਹੜਾ ਨਾ ਉਹ ਲੀਡਰਾਂ ਦਾ ਵੀ ਆ। ਮਦੁਰੋ ਤੋਂ ਪਹਿਲਾਂ ਜਿਹੜਾ ਰਾਸ਼ਟਰਪਤੀ ਸੀ ਨਾ, ਉਹ ਇੱਕ ਫੌਜੀ ਜਨਰਲ ਸੀ। ਉਹਨੇ ਉੱਥੋਂ ਦੇ ਰਾਜੇ ਦਾ ਤਖਤਾ ਪਲਟ ਕਰਕੇ ਤੇ ਫਿਰ ਸੱਤਾ ਹਥਿਆਈ ਸੀ। ਤੇ ਜਿਹੜੀ ਇਹ ਕੁਰਸੀ ਆ ਨਾ, ਇਹਦਾ ਸਵਾਦ ਬੜਾ ਮਾੜਾ ਹੁੰਦਾ। ਬੰਦਾ ਜਿੰਨਾ ਚਿਰ ਜੀਂਦਾ ਨਾ, ਉਹ ਆਂਹਦਾ ਵੀ ਇਹ ਕੁਰਸੀ ਨਾ ਮੇਰੇ ਚਿੱਤੜਾਂ ਥੱਲਿਓਂ ਨਿਕਲ ਜੇ, ਜੇ ਨਿਕਲ ਗਈ ਤੇ ਮੈਂ ਬਸ ਮੈਂ ਗਿਆ ਈ। ਇਹਦੇ ਲਈ ਉਹ ਕੁਛ ਵੀ ਕਰਨ ਨੂੰ ਤਿਆਰ ਰਹਿੰਦਾ, ਕਿਸੇ ਦਾ ਵੀ ਖੂਨ ਵਗਾਉਣ ਨੂੰ, ਕਿਤੇ ਵੀ ਬੰਬ ਧਮਾਕੇ ਕਰਨ ਨੂੰ, ਕੋਈ ਵੀ ਝੂਠ ਸੱਚ ਮਾਰਨ ਨੂੰ ਬੰਦਾ ਤਿਆਰ ਹੀ ਰਹਿੰਦਾ। ਇਸੇ ਤਰ੍ਹਾਂ ਜਿਹੜਾ ਮਦੁਰੋ ਤੋਂ ਪਹਿਲਾਂ ਰਾਸ਼ਟਰਪਤੀ ਸੀ, ਜਦੋਂ ਤੇਲ ਦੀ ਵਿਕਰੀ ਪੂਰੇ ਜ਼ੋਰਾਂ ਸ਼ੋਰਾਂ 'ਤੇ ਸੀ ਤੇ ਡਾਲਰ ਦਾ ਉਹਨਾਂ ਦੇ ਦੇਸ਼ ਦੇ ਵਿੱਚ ਪੂਰਾ ਬੋਲਬਾਲਾ ਸੀ, ਤੇ ਉਹਨਾਂ ਸਾਰਾ ਕੁਛ ਆਪਣੇ ਲੋਕਾਂ ਨੂੰ ਫ੍ਰੀ ਕਰਤਾ, ਮੁਫਤ ਕਰਤਾ, ਘਰ ਵੀ ਦੇਣੇ ਮੁਫਤ ਕਰਤੇ। ਲੋਕ ਆਲਸੀ ਹੋ ਗਏ, ਉੱਥੋਂ ਦਾ ਵਪਾਰ, ਖੇਤੀਬਾੜੀ ਠੱਪ ਹੋ ਗਈ। ਲੋਕਾਂ ਨੂੰ ਕੰਮ ਕਰਨ ਦੀ ਕੀ ਲੋੜ, ਜਿਨ੍ਹਾਂ ਨੂੰ ਫ੍ਰੀ ਮਿਲ ਜਾਣਾ ਭਾਊ। ਉਹਨੂੰ ਕੰਮ ਤੇ ਉਹ ਕਰੇ ਨਾ ਜਿਹਨੂੰ ਰਾਤ ਦੀ ਰੋਟੀ ਦਾ ਪਤਾ ਹੋਵੇ ਵੀ ਪੇਟੀ 'ਚ ਆਟਾ ਹੈ ਨਹੀਂ ਗਾ। ਤੇ ਜਿਹਨੂੰ ਪਤਾ ਸਰਕਾਰ ਸਭ ਕੁਛ ਫ੍ਰੀ ਦੇਈ ਜਾਂਦੀ ਆ, ਤੇ ਉਹਨੇ ਕੰਮ ਕਿਉਂ ਕਰਨਾ? ਉਹਨੇ ਤੇ ਨਸ਼ੇ ਪੱਤੇ ਹੀ ਕਰਨੇ। ਇਸੇ ਤਰ੍ਹਾਂ ਵੈਨੇਜ਼ੁਏਲਾ ਦੇ ਲੋਕ ਜਿਹੜੇ ਉਹ ਵਿਹਲੜ ਹੋ ਗਏ, ਨਸ਼ਈ ਹੋ ਗਏ, ਕੰਮ ਚੋਰ ਹੋ ਗਏ, ਤੇ ਇਹ ਦੇਸ਼ ਦੀ ਬਰਬਾਦੀ ਇੱਥੋਂ ਸ਼ੁਰੂ ਹੋ ਗਈ।
ਫਿਰ ਬਣਿਆ ਮਦੁਰੋ ਰਾਸ਼ਟਰਪਤੀ। ਹੁਣ ਇਹਨੂੰ ਵੀ ਵੀ ਮੇਰੀ ਕੁਰਸੀ ਨਾ ਕੋਈ ਲਾਹ ਦੇ। ਆਂਹਦੇ ਇਹਨੇ ਫੌਜ ਦੇ ਵਿੱਚ 2000 ਜਰਨਲ ਹੀ ਬਣਾ ਤੇ, ਤੇ ਉਹਨਾਂ ਨੂੰ ਕਿਹਾ ਕਿ ਮਨ ਮਰਜ਼ੀ ਕਰੋ, ਪਰ ਮੇਰੀ ਕੁਰਸੀ ਨਾ ਕੋਈ ਖਿੱਚੇ, ਇਹਨੂੰ ਫੜ ਕੇ ਰੱਖਣਾ ਜੇ ਚਾਰਾਂ ਪਾਸਿਆਂ ਤੋਂ। ਇਹਦੇ ਬਰੋਬਰ ਤੇ ਜਿਹੜੀ ਬੀਬੀ ਖਲੋਤੀ ਸੀ ਕਾਗਜ਼ ਭਰਨ, ਉਹਦੇ ਇਹਨੇ ਕਾਗਜ਼ ਰੱਦ ਕਰਾ ਤੇ। ਹੁਣ 2004 ਤੋਂ ਬਾਅਦ ਜਿਹੜੀਆਂ ਅੰਤਰਰਾਸ਼ਟਰੀ ਤੇਲ ਦੀਆਂ ਕੀਮਤਾਂ ਵਾ, ਉਹ ਗਈਆਂ ਘਟ। ਹੁਣ ਜਦੋਂ ਘਟ ਗਈਆਂ ਵਾ ਤੇ ਉਹਦਾ ਪ੍ਰਭਾਵ ਸਾਰੇ ਇੱਕ ਦੇਸ਼ 'ਤੇ ਪੈਣਾ ਜਿਹੜਾ ਤੇਲ ਵੇਚਦਾ। ਇਸੇ ਤਰ੍ਹਾਂ ਵੈਨਜ਼ੂਏਲਾ 'ਤੇ ਵੀ ਉਹਦਾ ਪ੍ਰਭਾਵ ਪਿਆ। ਜਿਹੜੇ ਉਹਨਾਂ ਪਹਿਲਾਂ ਖਰਚੇ ਵਧਾਏ ਸੀ, ਉਹ ਹੁਣ ਪੂਰੇ ਨਹੀਂ ਸੀ ਹੋਣ ਡਏ। ਆਪਦਾ ਕੋਈ ਕਾਰੋਬਾਰ ਹੈ ਨਹੀਂ ਸੀ, ਲੋਕ ਵਿਹਲੜ ਤੇ ਆਲਸੀ ਬਣ ਗਏ ਸੀ। ਇਹਦਾ ਕਰਕੇ ਵੈਨਜ਼ੂਏਲਾ ਦੀ 15% ਆਬਾਦੀ ਉੱਥੋਂ ਪਲਾਇਨ ਕਰ ਚੁੱਕੀ ਆ। ਬਹੁਤੇ ਲੋਕ ਵਿਹਲੇ ਆ, ਰੋਟੀ ਵੀ ਇੱਕ ਡੰਗ ਦੀ ਜਿਹੜੀ ਮਿਲਣੀ ਉੱਥੇ ਲੱਗਦਾ ਨਹੀਂ ਹੁੰਦਾ ਕਿ ਅੱਜ ਰੋਟੀ ਖਾ ਲਈ ਤੇ ਅਗਲੇ ਦਿਨ ਮਿਲੂਗੀ। ਉੱਥੋਂ ਦੀ ਕਰੰਸੀ ਇੰਨੀ ਡਾਊਨ ਹੋ ਗਈ ਆ ਕਿ ਇੱਕ ਗੱਟਾ ਤੋੜਿਆਂ ਦਾ ਖੜ੍ਹਨ ਤੇ ਇੱਕ ਬ੍ਰੈਡ ਵੀ ਨਹੀਂ ਆਉਂਦਾ। ਹੁਣ ਅਮਰੀਕਾ ਜਿਹੜਾ ਵਾ, ਉਹਨੇ ਇੱਕ ਵੱਡੀ ਰਿਫਾਈਨਰੀ ਆਪਦੇ ਤੱਟ 'ਤੇ ਲਾਈ ਵੈਨਜ਼ੂਏਲਾ ਦੇ ਨਾਲ, ਜਿਹੜਾ ਵੈਨਜ਼ੂਏਲਾ ਦਾ ਤੇਲ ਉਹਨੂੰ ਸਾਫ਼ ਕਰਨ ਲਈ। ਉਹ ਕਿਉਂ? ਵੈਨਜ਼ੂਏਲਾ ਕੋਲ 315 ਅਰਬ ਡਾਲਰ ਬੈਰਲ ਤੇਲ ਆ, ਸੰਸਾਰ ਦਾ ਸਭ ਤੋਂ ਜ਼ਿਆਦਾ ਤੇਲ। ਦੂਜੇ ਨੰਬਰ 'ਤੇ ਹੈਗਾ ਸਾਊਦੀ ਅਰਬ ਕੋਲ 215 ਅਰਬ ਡਾਲਰ ਬੈਰਲ। ਤੀਜੇ ਨੰਬਰ 'ਤੇ ਅਮਰੀਕਾ ਕੋਲ 55 ਅਰਬ ਡਾਲਰ ਬੈਰਲ। ਹੁਣ ਅਮਰੀਕਾ ਦੇਸ਼ ਕਿੱਡਾ ਤੇ ਇਹਦੀ ਖਪਤ ਕਿੰਨੀ ਤੇ ਤੇਲ ਇਹਦੇ ਕੋਲ ਕਿੰਨਾ ਕੁ। ਇਹਨੇ ਤੇ ਆਂਢੀਆਂ ਗਵਾਂਢੀਆਂ ਤੇ ਭਾਊ ਅੱਖ ਰੱਖਣੀ ਰੱਖਣੀ। ਪਹਿਲਾਂ ਵੈਨਜ਼ੂਏਲਾ ਦਾ ਇਹਦੇ ਨਾਲ ਸਮਝੌਤਾ ਸੀ। ਹੁਣ ਇੱਥੇ ਇੱਕ ਗੱਲ ਤੁਹਾਨੂੰ ਹੋਰ ਦੱਸਣੀ, ਜਿਹੜਾ ਵੈਨਜ਼ੂਏਲਾ 'ਚੋਂ ਤੇਲ ਨਿਕਲਦਾ, ਇਹ ਗਾੜ੍ਹਾ ਤੇ ਸੰਘਣਾ ਵਾ। ਇਹ ਤੇਲ ਨੂੰ ਸਾਫ਼ ਕਰਨ ਵਾਲੀ ਅਮਰੀਕਾ ਕੋਲ ਰਿਫਾਈਨਰੀ ਆ ਸਭ ਤੋਂ ਵਧੀਆ। ਹੁਣ ਉਹਨੇ ਚੀਨ ਨੂੰ, ਗੱਲ ਇੱਥੋਂ ਵਿਗੜੀ ਕਿ ਉਹਨੇ ਚੀਨ ਨੂੰ ਤੇ ਰੂਸ ਨੂੰ ਤੇਲ ਦੇਣਾ ਸ਼ੁਰੂ ਕਰ ਦਿੱਤਾ ਤੇ ਅਮਰੀਕਾ ਗੁੱਸੇ ਹੋ ਗਿਆ। ਪਹਿਲਾਂ ਯਾਰੀ ਉਹਦੀ ਹੈਗੀ ਸੀ ਸਮਰਾਜਵਾਦ ਨਾਲ ਵੈਨਜ਼ੂਏਲਾ ਦੀ, ਹੁਣ ਹੋ ਗਈ ਸਮਾਜਵਾਦ ਨਾਲ। ਸਮਾਜਵਾਦ ਦਾ ਤੇ ਸਮਰਾਜਵਾਦ ਦਾ ਤੁਸੀਂ ਫਰਕ ਸਮਝਦੇ ਹੀ ਜੇ। ਸਮਾਜਵਾਦ ਦੇ ਹਾਮੀ ਦੇਸ਼ ਹੈਗੇ ਚਾਈਨਾ, ਰਸ਼ੀਆ, ਹੋਰ ਇੱਕ ਦੋ ਹੋਣਗੇ ਮੈਨੂੰ ਪਤਾ ਨਹੀਂ। ਤੇ ਜਿਹੜਾ ਸਮਰਾਜਵਾਦ, ਉਹਦੇ ਹਾਮੀ ਹੈਗੇ ਆ ਅਮਰੀਕਾ ਸਭ ਤੋਂ ਵੱਡਾ, ਬ੍ਰਿਟੇਨ, ਫਰਾਂਸ ਦੂਜੇ ਤੀਜੇ ਜਿਹੜੇ ਆ ਸਮਰਾਜਵਾਦ ਦੇ ਹਾਮੀ। ਇਹ ਆਪਸ 'ਚ ਵੀ ਟਕਰਾਵ ਰੱਖਦੇ ਆ ਕਿ ਇੱਕ ਚਾਹੁੰਦਾ ਮੇਰਾ ਗਲਬਾ ਸਾਰੇ ਸੰਸਾਰ 'ਤੇ ਰਵੇ, ਦੂਜਾ ਚਾਹੁੰਦਾ ਮੇਰਾ ਸਾਰੇ ਸੰਸਾਰ 'ਤੇ ਰਵੇ। ਹਾਲਾਂਕਿ ਸੋਵੀਅਤ ਸੰਘ ਟੁੱਟਣ ਦੇ ਨਾਲ ਤੀਜਾ ਵਿਸ਼ਵ ਯੁੱਧ ਜਿਹੜਾ ਇਹ ਹੋਣੋਂ ਟਲ ਗਿਆ, ਬਚ ਗਿਆ ਸੀ, ਪਰ ਹੁਣ ਇਹਦੇ ਬਚਣ ਦੇ ਆਸਾਰ ਨਹੀਂ ਦੋਸਤੋ ਕੋਈ। ਜਦੋਂ ਚੰਗਿਆੜੀ ਕਿਤੇ ਇੱਕ ਥਾਂੋਂ ਲੱਗਦੀ ਆ ਤੇ ਉਹ ਅੱਗ ਦਾ ਰੂਪ ਛੇਤੀ ਧਾਰਨ ਕਰ ਲੈਂਦੀ ਆ। ਜਦੋਂ ਦੂਜਾ ਵਿਸ਼ਵ ਯੁੱਧ ਲੱਗਾ ਸੀ ਨਾ, ਹਿਟਲਰ ਨੇ ਆਪਦਾ ਹੀ ਇੱਕ ਡੋਲਜਿੰਦ ਜ਼ਿਲ੍ਹਾ ਜਿਹੜਾ ਉਹਦਾ ਪੋਲੈਂਡ ਵਾਲੇ ਬੰਨੇ ਪੈਂਦਾ ਸੀ, ਉਹਦੇ ਲਾਂਘੇ ਨੂੰ ਖੋਲ੍ਹਣ ਲਈ ਹਮਲਾ ਕੀਤਾ ਸੀ, ਕਿਉਂਕਿ ਪੋਲੈਂਡ ਨੇ ਉਹਦੇ ਜ਼ਿਲ੍ਹੇ 'ਚ ਜਾਣ ਲਈ ਇੱਕ ਗੇਟ ਉਸਾਰਿਆ ਸੀ ਤੇ ਆਪਦੀ ਫੌਜੀ ਚੌਂਕੀ ਬਿਠਾਈ ਹੁੰਦੀ ਸੀ ਤੇ ਜਿਹੜੇ ਜਰਮਨ ਦੇ ਲੋਕ ਉੱਧਰੋਂ ਆਉਂਦੇ ਜਾਂਦੇ ਸੀ ਨਾ, ਉਹਨਾਂ ਨੂੰ ਖੱਜਲ ਖੁਆਰ ਕਰਦਾ ਸੀ। ਤੇ ਹਿਟਲਰ ਨੇ ਪਹਿਲਾਂ ਇਹ ਮਾਮਲਾ UNO 'ਚ ਉਠਾਇਆ ਕਿ ਭਈ ਮੇਰਾ ਜ਼ਿਲ੍ਹਾ ਜਿਹੜਾ ਉੱਧਰਲੇ ਬੰਨੇ ਤੇ ਮੈਨੂੰ ਰਾਹ ਨਹੀਂ ਦਿੰਦੇ ਉਹ। ਜਦੋਂ ਕਿਸੇ ਨਾ ਉਹਦੀ ਸੁਣੀ ਤੇ ਉਹਨੇ ਹਮਲਾ ਕਰਤਾ। ਹੁਣ ਉਹਨੇ ਤੇ ਹਮਲਾ ਕੀਤਾ ਆਪਦੇ ਜ਼ਿਲ੍ਹੇ ਦਾ ਰਾਹ ਖੋਲ੍ਹਣ ਲਈ, ਤੇ ਉਹ ਚੰਗਿਆੜੀ ਇਹੋ ਜਿਹੀ ਲੱਗੀ ਕਿ ਸਾਰਾ ਹੀ ਯੂਰਪ ਉਹਦੇ ਵਿੱਚ ਆ ਗਿਆ। ਤੇ ਕਿੱਥੋਂ ਤੱਕ ਫਿਰ ਉਹ ਯੁੱਧ ਹੋਇਆ ਤੇ ਕਿੰਨੇ ਲੋਕ ਘਰੋਂ ਬੇਘਰ ਹੋਏ, ਕਿੰਨੇ ਮਾਵਾਂ ਦੇ ਪੁੱਤ ਮਰੇ, ਇਹਦਾ ਅੰਦਾਜ਼ਾ ਲਾਉਣਾ ਜਿਹੜਾ ਕੋਈ ਅਜੇ ਵੀ ਪੂਰਾ ਸਹੀ ਕਾਗਜ਼ਾਂ 'ਚ ਨਹੀਂ ਆਇਆ। ਸੋ ਭਰਾਓ, ਚਾਹੀਦਾ ਵਾ UNO ਇਸ ਮਸਲੇ 'ਚ ਆਪਣਾ ਪੱਖ ਪੇਸ਼ ਕਰੇ, ਦੋਵਾਂ ਦੇਸ਼ਾਂ ਨੂੰ ਬਿਠਾ ਕੇ ਟੇਬਲ ਟਾਕ ਕਰਕੇ ਤੇ ਉਹਨਾਂ ਦਾ ਮਸਲਾ ਹੱਲ ਕਰਾਵੇ। ਨਹੀਂ ਤੇ ਜੇ ਤੀਜਾ ਵਿਸ਼ਵ ਯੁੱਧ ਲੱਗਦਾ ਤੇ ਇਸ ਸੰਸਾਰ 'ਤੇ ਰਾਖ ਤੋਂ ਬਿਨਾਂ ਹੋਰ ਕੁਛ ਨਹੀਂ ਦਿਸਣਾ, ਰਾਖ ਹੀ ਦਿਸੂਗੀ। ਸਤਿ ਸ੍ਰੀ ਅਕਾਲ ਦੋਸਤੋ।